ਤਹਿਸੀਲਦਾਰ ਸਾਹਿਬ, ਤੁਸੀਂ ਕਹੇ ਜ਼ਮੀਨ ਪੁੱਡਾ ਚ ਆ ਗਈ, ਤੁਸੀਂ ਬਿਨਾਂ ਰਿਕਾਰਡ ਵੇਖਿਆ ਹੈ।
ਮੈਂ ਅਜੇ ਰਿਕਾਰਡ ਨਹੀਂ ਦੇਖਿਆ। ਬਿਨਾਂ ਰਿਕਾਰਡ।
ਓਕੇ ਓਕੇ, ਹੁਣ ਇਹ ਦੱਸਿਓ ਜੇ ਇਹ ਜਿਹੜੀਆਂ ਦੁਕਾਨਾਂ ਸੀ ਇਹ ਪਹਿਲਾਂ ਕਾਹਦੇ ਚ ਸੀ?
ਉਹ ਆਪਾਂ ਸਾਰਾ ਰਿਕਾਰਡ ਕੱਢਾਂਗੇ ਨਾ ਪੁਰਾਣਾ,
ਸਾਰੇ ਰਿਕਾਰਡ ਤਾਂ ਪਿਛਲੇ ਪੰਜਾਹ ਸਾਲ ਦਾ ਹੈ, ਉਹ ਵੀ ਨਹੀਂ ਪਤਾ ਤੁਹਾਨੂੰ, ਉਹ ਵੀ ਨਹੀਂ ਪਤਾ।
ਸਾਰਾ ਹੀ ਕੱਢ ਲੈਣਾ, ਸਾਰਾ ਹੀ ਕੱਢ ਲੈਣਾ, ਅਜੇ ਨਹੀਂ ਪਤਾ। ਰਹੀਆਂ ਦੀ ਮੈਨੂੰ ਐਡੀਐਮ ਸਾਹਿਬ ਨੇ
ਹੁਣ ਤੁਹਾਨੂੰ ਕਿਹਨੇ ਭੇਜਿਆ ਇੱਥੇ ਤੇ ਤੁਸੀਂ ਇਹ ਰਿਕਾਰਡ ਬਿਨਾਂ ਵੇਖੇ ਆ ਗਏ?
ਮੈਨੂੰ ਸਿਰਫ ਉਹਨਾਂ ਕਿਹਾ ਵੀ ਉੱਥੇ ਤੁਸੀਂ ਚੱਲ ਜਾਓ, ਮੈਮੋਰੰਡਮ ਮਿਲਣਾ ਤੁਹਾਨੂੰ।
ਤੇ ਅਸੀਂ ਤੁਹਾਨੂੰ ਕੁਝ ਪੁੱਛਾਂਗੇ ਉਹਦਾ ਜਵਾਬ ਨਹੀਂ ਦਿਓਗੇ ਤੁਸੀਂ।
ਹਾਂ, ਜਵਾਬ ਤੁਹਾਨੂੰ ਮੈਂ ਦੱਸ ਦਿੱਤਾ ਨਾ ਵੀ ਮੈਨੂੰ ਦੋ,
ਲੈ ਵੀ ਇਹ ਜ਼ਮੀਨ ਪਹਿਲਾਂ ਦੁਕਾਨਾਂ ਵਾਲੀ ਇਹ ਕਿਹਦੇ ਥੱਲੇ ਸੀ?
ਮੈਂ ਤੁਹਾਨੂੰ ਮੈਂ ਤੁਹਾਨੂੰ ਕਹਾਂਗੇ ਜੀ ਸਰ।
ਸਰ ਇੱਕ ਗੱਲ ਪੁੱਛ ਸਕਦਾ, ਤੁਸੀਂ ਨੋਟਿਸ ਕੀ ਕੀਤਾ ਇੱਥੇ ਹੁਣ, ਉਹ ਤਾਂ ਪੁੱਛ ਸਕਦੇ ਹਾਂ ਅਸੀਂ।
ਮੈਂ ਪੁੱਛ ਸਕਦਾ, ਮੈਂ ਨੋਟਿਸ ਇਹੀ ਦੇਖਿਆ ਵੀ ਇੱਥੇ ਸਾਰਾ ਧੱਕਾ ਹੀ ਹੋਣ ਡਿਆ ਹਾਲ ਦੀ ਘੜੀ, ਆਹੀ ਘੜੀ ਧੱਕਾ ਹੀ ਹੋਣ ਡਿਆ।
ਦੱਸੋ ਕੀ ਕੀਤਾ ਹਾਲ ਦੀ ਘੜੀ ਦੇ ਵਿੱਚ?
ਮੈਂ ਦੇਖ ਲਿਆ, ਮੈਂ ਇੱਥੇ ਬਹਿ ਕੇ ਅੱਧਾ ਘੰਟਾ ਘੰਟਾ ਸੁਣਿਆ ਸਾਰਿਆਂ ਦਾ,
ਧੱਕਾ ਹੋਣ ਡਿਆ ਨਾ। ਹਾਂ,
ਤੁਸੀਂ ਐਜ਼ ਏ ਆਫੀਸਰ ਇਹ ਧੱਕਾ ਹੋ ਰਿਹਾ ਇਸ ਗੱਲ ਨੂੰ ਮੰਨ ਰਹੇ ਹੋ?
ਮੰਨ ਰਹੇ ਆ।
ਜਦੋਂ ਡੀਸੀ ਦਫ਼ਤਰ ਇਹਨਾਂ ਨੇ ਸਾਰਿਆਂ ਨੇ ਦੁਕਾਨਾਂ ਵਾਲਿਆਂ ਨੇ ਜਿਨ੍ਹਾਂ ਦੇ ਪਹਿਲਾਂ ਖੋਖੇ ਸੀਗੇ ਉਹਨਾਂ ਤੋਂ ਸੱਤਰ ਸੱਤਰ ਹਜ਼ਾਰ ਜਮ੍ਹਾਂ ਕਰਾਇਆ ਤੁਸੀਂ, ਸੱਤਰ ਸੱਤਰ ਹਜ਼ਾਰ ਰੁਪਇਆ ਇਹਨਾਂ ਤੋਂ, ਕਈਆਂ ਤੋਂ ਢਾਈ ਲੱਖ ਵੀ ਜਮ੍ਹਾਂ ਕਰਾ ਲਿਆ ਗਿਆ ਕਿ ਅਸੀਂ ਤੁਹਾਨੂੰ ਦੁਕਾਨਾਂ ਬਣਾ ਕੇ ਦਿੰਨੇ। ਦੁਕਾਨਾਂ ਬਣਾ ਦਿੱਤੀਆਂ ਗਈਆਂ। ਪੰਜ ਕੁ ਸਾਲ ਬਾਅਦ ਇੱਥੋਂ ਕਚਹਿਰੀ, ਜਿਹੜੀ ਪੁਰਾਣੀ ਕਚਹਿਰੀ ਸੀ, ਉਹ ਸਾਫ਼ ਹੋ ਗਈ, ਉਹ ਕਚਹਿਰੀ ਕਿਸੇ ਹੋਰ ਥਾਂ ਤੇ ਚਲੀ ਗਈ ਤੇ ਪਿੱਛੇ ਜਗ੍ਹਾ ਖਾਲੀ ਹੋ ਗਈ, ਜਿਹੜੀ ਕਿ ਆਟੋਮੈਟਿਕਲੀ ਉਹ ਗਲਾਡਾ ਕੋਲੇ ਚਲੀ ਗਈ ਹੋਗੀ ਜਾਂ ਜਿਹਦੇ ਕੋਲੇ ਵੀ ਉਹ ਪੀ ਡਬਲਯੂ ਡੀ ਕੋਲੇ ਹੈ। ਹੁਣ ਸਡਨਲੀ, ਇੱਕ ਵਾਰੀ ਪਹਿਲਾਂ ਵੀ ਹੋਇਆ ਸੀ ਅਕਾਲੀਆਂ ਵੇਲੇ ਵੀ ਜਦੋਂ ਹੀ ਕਚਹਿਰੀ ਗਈ ਸੀ, ਹੁਣ ਸਡਨਲੀ ਇਹਨਾਂ ਨੂੰ ਨੋਟਿਸ ਆਇਆ ਕਿ ਜੀ ਇਹ ਜਗ੍ਹਾ ਖਾਲੀ ਕਰ ਦਿਓ। ਅਠਾਰਾਂ ਤਰੀਕ ਨੂੰ ਨੋਟਿਸ ਆਇਆ, ਦੋ ਦਿਨ ਦਾ ਟਾਈਮ ਦਿੱਤਾ ਗਿਆ ਕਿ ਤੁਸੀਂ ਖਾਲੀ ਕਰ ਦਿਓ। ਇਹ ਇਸ ਜਗ੍ਹਾ ਤੇ ਪੰਜਾਹ ਸਾਲ ਤੋਂ ਬੈਠੇ ਨੇ ਔਰ ਪੰਜਾਹ ਸਾਲ ਵਾਲੀਆਂ ਕੀ ਫਾਰਮੈਲਿਟੀਆਂ ਨੇ, ਇਹ ਤੁਸੀਂ ਕਰ ਸਕਦੇ ਹੋ ਜਾਂ ਨਹੀਂ ਕਰ ਸਕਦੇ ਹੋ। ਹੁਣ ਆਪਾਂ ਇੱਕ ਗੱਲ ਸਿਰਫ, ਕਿਉਂਕਿ ਤਹਿਸੀਲਦਾਰ ਸਾਹਿਬ ਖੜੇ ਹੋਏ ਆ, ਇੱਕ ਗੱਲ ਇਹਨਾਂ ਤੋਂ ਪੁੱਛ ਲੈਂਦੇ ਆ ਕਿ ਇਹ ਖਾਲੀ ਕਿਉਂ ਕਰਾਇਆ ਜਾ ਰਿਹਾ ਤੇ ਇੱਥੇ ਕੀ ਕਰਨਾ ਹੈ ਔਰ ਇਹ ਕਿਹੜੇ ਰੂਲ ਦੇ ਤਹਿਤ ਪੰਜਾਹ ਸਾਲ ਤੋਂ ਬੈਠੇ ਹੋਏ ਲੋਕਾਂ ਤੋਂ ਔਰ ਬਾਈ ਸਾਲ ਪਹਿਲਾਂ ਜਿਨ੍ਹਾਂ ਤੋਂ ਸੱਤਰ ਸੱਤਰ ਹਜ਼ਾਰ ਤੇ ਕੁਛ ਤੋਂ ਢਾਈ ਢਾਈ ਲੱਖ ਰੁਪਈਆ ਲੈ ਕੇ ਬਣਾਈ ਗਈ ਹੈ, ਉਹਨਾਂ ਨੂੰ ਕਿਸ ਕਾਨੂੰਨ ਦੇ ਤਹਿਤ ਕਿਸ ਕਾਰਨ ਇਹ ਨੋਟਿਸ ਆਇਆ ਤੇ ਕੀ ਕਰਨਾ ਇੱਥੇ, ਉਹ ਪਲੀਜ਼ ਜ਼ਰਾ ਆਪਾਂ ਸੁਣ ਲਈਏ, ਫਿਰ ਮੈਂ ਅਗਲੀ ਗੱਲ ਕਰਨਾ ਹੈ।
ਜੀ ਜੀ। ਬੇਸਿਕਲੀ ਜਿਹੜੀ ਨਾ ਪਤਾ ਕੀਤਾ ਨਾ, ਇਹ ਨਾ ਪੁੱਡਾ ਦੇ ਅੰਡਰ ਆ ਗਈ। ਹੁਣ ਇਹ ਨਹੀਂ ਪਤਾ ਜਿਹੜੇ ਪੁੱਡਾ ਦੇ, ਅਸੀਂ ਨਕਸ਼ਾ ਬਣਾਉਣ ਡਏ ਹਾਂ, ਸਾਰਾ ਫਰਜ਼ ਵੀ ਕਢਾਉਣ ਡਏ ਹਾਂ ਵੀ ਐਕਚੁਅਲੀ ਅਸਲ ਦਾ ਮਾਲਕ ਕੌਣ ਆ। ਆਪਾਂ ਰੈਵਨਿਊ ਰਿਕਾਰਡ ਦੇਖ ਕੇ ਸਾਰੀ ਮਤਲਬ ਵੈਰੀਫਾਈ ਕਰਕੇ ਦੋ ਢਾਈ ਵਜੇ ਰਿਪੋਰਟ ਮੈਂ ਭੇਜ ਦੇਣੀ ਐਸਡੀਐਮ ਸਾਹਿਬ ਨੂੰ। ਉਸ ਤੋਂ ਬਾਅਦ ਜੋ ਐਸਡੀਐਮ ਸਾਹਿਬ ਨਾਲ ਮੀਟਿੰਗ ਹੋ ਗਈ, ਆਪਾਂ ਤੁਹਾਡੇ ਪੰਜ ਸੱਤ ਦਸ ਬੰਦੇ ਨਾਲ ਲਾਵਾਂਗੇ, ਲੈ ਕੇ ਉੱਥੇ ਸਿਟਿੰਗ ਕਰਾਵਾਂਗੇ ਤਾਂ ਕਿ ਅਸੀਂ ਤੁਹਾਨੂੰ ਸਾਰੀ ਗੱਲ ਦੱਸ ਸਕੀਏ ਮੌਕੇ 'ਤੇ ਆਹ ਕੁਛ ਹੋਣ ਡਿਆ ਜੀ, ਰਿਐਲਿਟੀ ਮੌਕੇ 'ਤੇ ਕੁਛ ਨਹੀਂ ਹੈਗੀ।
ਮੈਂ ਮੈਂ ਇੱਕ ਮਿੰਟ ਇੱਕ ਮਿੰਟ ਮੈਂ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਮੈਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ
ਲੱਗ ਗਿਆ ਮੈਂ ਦੇਖ ਲਿਆ ਸਵੇਰ ਦਾ ਹੀ।
ਸਰ, ਇੱਕ ਜਿੱਦਾਂ ਇੱਥੇ ਸੱਠ ਦੁਕਾਨਾਂ ਨੇ।
ਮਿੰਟ ਬਾਈ ਜੀ, ਇੱਕ ਸੈਕਿੰਡ, ਮੈਂ ਇੱਕ ਸਵਾਲ ਪੁੱਛਣਾ। ਇਹ ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ, ਮੈਂ ਪੁੱਛ ਲਾਂ ਫਿਰ ਤੁਸੀਂ ਪੁੱਛੋ, ਵਾਰੀ ਵਾਰੀ ਪੁੱਛਦੇ ਹਾਂ ਆਪਾਂ, ਕਿਉਂਕਿ ਤਹਿਸੀਲਦਾਰ ਸਾਹਿਬ ਆ ਗਏ ਨੇ।
ਤੁਸੀਂ ਤੁਸੀਂ ਕਰੋ।
ਤਹਿਸੀਲਦਾਰ ਸਾਹਿਬ, ਤੁਸੀਂ ਕਿਹਾ ਇਹ ਜ਼ਮੀਨ ਪੁੱਡਾ 'ਚ ਆ ਗਈ,
ਸੁਣੋ ਮੇਰੀ ਗੱਲ, ਮੈਂ ਅਜੇ ਰਿਕਾਰਡ ਨਹੀਂ ਦੇਖਿਆ
ਤੁਸੀਂ ਬਿਨਾਂ ਰਿਕਾਰਡ ਵੇਖਿਆ ਹੈ।
ਬਿਨਾਂ ਰਿਕਾਰਡ ਦੇ।
ਓਕੇ ਓਕੇ, ਹੁਣ ਇਹ ਦੱਸਿਓ ਜੇ ਕਿ ਇਹ ਜਿਹੜੀਆਂ ਦੁਕਾਨਾਂ ਸੀ ਇਹ ਪਹਿਲਾਂ ਕਾਹਦੇ 'ਚ ਸੀ?
ਉਹ ਆਪਾਂ ਸਾਰਾ ਰਿਕਾਰਡ ਕੱਢਾਂਗੇ ਨਾ ਪੁਰਾਣਾ,
ਸਾਰੇ ਰਿਕਾਰਡ ਤਾਂ ਪਿਛਲੇ ਪੰਜਾਹ ਸਾਲ ਦਾ ਹੈ, ਉਹ ਵੀ ਨਹੀਂ ਪਤਾ ਤੁਹਾਨੂੰ, ਉਹ ਵੀ ਨਹੀਂ ਪਤਾ ਕਿ ਕਾਹਦੇ ਸੀਗੀਆਂ ਦੁਕਾਨਾਂ।
ਸਾਰਾ ਹੀ ਕੱਢ ਲੈਣਾ ਸੀ, ਸਾਰਾ ਹੀ ਕੱਢ ਲੈਣਾ, ਹਜੇ ਨਹੀਂ ਪਤਾ। ਡਿਊਟੀਆਂ ਮੈਂ ਲਾ ਕੇ ਆਇਆ ਪਟਵਾਰੀਆਂ ਦੀ, ਮੈਨੂੰ ਐਡੀਐਮ ਸਾਹਿਬ ਨੇ
ਹੁਣ ਤੁਹਾਨੂੰ ਕਿਹਨੇ ਭੇਜਿਆ ਇੱਥੇ ਤੇ ਤੁਸੀਂ ਇਹ ਰਿਕਾਰਡ ਬਿਨਾਂ ਵੇਖੇ ਆ ਗਏ?
ਮੈਨੂੰ ਸਿਰਫ ਉਹਨਾਂ ਨੇ ਕਿਹਾ ਵੀ ਉੱਥੇ ਤੁਸੀਂ ਚੱਲ ਜਾਓ, ਮੈਮੋਰੰਡਮ ਮਿਲਣਾ ਤੁਹਾਨੂੰ।
ਜੇ ਅਸੀਂ ਤੁਹਾਨੂੰ ਕੁਝ ਪੁੱਛਾਂਗੇ ਉਹਦਾ ਜਵਾਬ ਨਹੀਂ ਦਿਓਗੇ ਤੁਸੀਂ।
ਹਾਂ, ਜਵਾਬ ਤੁਹਾਨੂੰ ਮੈਂ ਦੱਸ ਦਿੱਤਾ ਨਾ ਵੀ ਮੈਨੂੰ ਦੋ,
ਲੈ ਵੀ ਇਹ ਜ਼ਮੀਨ ਪਹਿਲਾਂ ਦੁਕਾਨਾਂ ਵਾਲੀ ਇਹ ਕਿਹਦੇ ਥੱਲੇ ਸੀ?
ਮੈਂ ਤੁਹਾਨੂੰ ਮੈਂ ਤੁਹਾਨੂੰ ਕਹੀ ਜਾਂਦਾ ਮੈਨੂੰ ਅੱਧਾ ਘੰਟਾ ਘੰਟਾ ਦੇ ਦਿਓ, ਮੈਂ ਤੁਹਾਨੂੰ ਸਾਰਾ ਜਵਾਬ ਦੇ ਦੂੰਗਾ, ਰਿਟਨ 'ਚ ਦਊਂਗਾ।
ਅੱਛਾ, ਇੱਕ ਸਰ ਸੱਠ ਸੱਠ ਦੁਕਾਨਾਂ ਨੇ ਸਰ, ਸੱਠ ਦੁਕਾਨਾਂ ਨੇ, ਸੈਂਕੜੇ ਪਰਿਵਾਰ ਸੈਂਕੜੇ ਪਰਿਵਾਰ ਇੱਥੋਂ ਰੋਟੀ ਖਾ ਰਹੇ ਆ।
ਹੁਣ ਇਹ ਬਿਨਾਂ ਪੁੱਛੇ ਆ ਗਏ ਤਾਂ ਹੁਣ ਮੈਂ ਕੀ ਪੁੱਛਾਂ?
ਮੈਂ ਮੈਂ ਸਾਰੀ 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 ਗੱਲ ਮੈਂ ਨੋਟਿਸ ਕਰ ਲਈ ਏ।
ਸਰਕਾਰ ਨੇ ਉਹਨਾਂ ਦਾ ਕੋਈ ਅਰੇਂਜਮੈਂਟ ਕੀਤਾ ਅੱਗੇ? ਹਾਂਜੀ
ਸਾਰੀਆਂ ਗੱਲਾਂ ਜਿਹੜੀਆਂ ਮੈਨੂੰ ਪਤਾ ਵੀ ਇੱਥੇ ਕਾਫੀ ਬੰਦੇ ਜਿਹੜੇ ਨਾ ਬੇਘਰ ਹੋਣ ਦੇ, ਇਹਦਾ ਕੋਈ ਨਾ ਕੋਈ ਅਸੀਂ ਹੱਲ ਕੱਢਾਂਗੇ।
ਹਾਂਜੀ।
ਬੇਨਤੀ ਸੁਣ ਲਓ ਮੇਰੀ ਪ੍ਰਧਾਨ ਜੀ, ਜਾਂ ਅਸੀਂ ਕੋਈ ਇਹਨਾਂ ਨੂੰ ਕੋਈ ਜਗ੍ਹਾ ਹੋਰ ਲੈ ਕੇ ਦੇਵਾਂਗੇ ਸਰਕਾਰ ਵੱਲੋਂ, ਕੋਈ ਨਾ ਕੋਈ ਅਸੀਂ ਇਹਦਾ ਸੋਚਾਂਗੇ।
ਹੂੰ
ਅਸੀਂ ਕਿਸੇ ਨੂੰ ਬੇਘਰ ਨਹੀਂ ਅਸੀਂ ਕਰ ਸਕਦੇ
ਅੱਛਾ, ਅੱਜ ਇੱਕ ਇਹਨਾਂ ਦਾ ਅ, ਬੜਾ ਵਧੀਆ ਰੁਜ਼ਗਾਰ ਇੱਥੇ ਚੱਲਿਆ ਆ।
ਜੀ। ਚੱਲਦਾ ਪਿਆ,
ਤੁਸੀਂ ਇਹਨਾਂ ਨੂੰ ਕਹਿ ਰਹੇ ਹੋ ਵੀ ਅਸੀਂ ਇਹਨਾਂ ਨੂੰ ਸ਼ਿਫਟ ਕਰਾਂਗੇ, ਉੱਥੇ ਆਪਦਾ ਰੁਜ਼ਗਾਰ ਕਿਵੇਂ ਚਲਾਉਣਗੇ ਨਵੀਂ ਜਗ੍ਹਾ ਤੇ?
ਚਲੋ ਉਹ ਤੇ ਆਪਾਂ ਦੇਖਦੇ ਹਾਂ ਨਾ, ਉਹਨਾਂ ਨੂੰ ਕੋਈ ਕੋਈ ਨਾ ਕੋਈ ਬਣਾ ਕੇ ਦੇਵਾਂਗੇ ਜੀ।
ਸਰ, ਇੱਕ ਗੱਲ ਪੁੱਛ ਸਕਦਾ, ਤੁਸੀਂ ਨੋਟਿਸ ਕੀ ਕੀਤਾ ਇੱਥੇ ਹੁਣ, ਉਹ ਤਾਂ ਪੁੱਛ ਸਕਦੇ ਹਾਂ ਅਸੀਂ।
ਸਰ ਮੈਂ ਪੁੱਛ ਸਕਦਾ ਤੁਸੀਂ, ਮੈਂ ਨੋਟਿਸ ਇਹੀ ਦੇਖਿਆ ਵੀ ਇੱਥੇ ਸਾਰਾ ਧੱਕਾ ਹੀ ਹੋਣ ਡਿਆ ਹਾਲ ਦੀ ਘੜੀ, ਆਹੀ ਘੜੀ ਧੱਕਾ ਹੀ ਹੋਣ ਡਿਆ।
ਦੱਸੋ ਕੀ ਕੀਤਾ ਹਾਲ ਦੀ ਘੜੀ ਦੇ ਵਿੱਚ?
ਮੈਂ ਦੇਖ ਲਿਆ, ਮੈਂ ਇੱਥੇ ਬਹਿ ਕੇ ਅੱਧਾ ਘੰਟਾ ਘੰਟਾ ਸੁਣਿਆ ਸਾਰਿਆਂ ਦਾ ਧੱਕਾ
ਧੱਕਾ ਹੋਣ ਡਿਆ ਨਾ। ਹਾਂ,
ਤੁਸੀਂ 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 ਐਜ਼ ਏ ਆਫੀਸਰ ਇਹ ਧੱਕਾ ਹੋ ਰਿਹਾ ਇਸ ਗੱਲ ਨੂੰ ਮੰਨ ਰਹੇ ਹੋ, ਇਸ ਧੱਕੇ ਤੋਂ ਇਹਨਾਂ ਲੋਕਾਂ ਨੂੰ ਨਿਜਾਤ ਦਿਵਾਉਣ ਲਈ ਤੁਸੀਂ ਆਪਣੇ ਪੱਧਰ ਤੇ ਕੀ ਕਰੋਗੇ?
ਮੰਨ ਰਹੇ ਹਾਂ ਅਸੀਂ। ਉਹੀ ਤੇ ਕਰਾਂਗੇ ਨਾ, ਉਹਨਾਂ ਰੈਵਨਿਊ ਕਾਰਡ ਅਸੀਂ ਉਹਦਾ ਦੇਖਾਂਗੇ, ਦੇਖਣ ਤੋਂ ਬਾਅਦ ਅਸੀਂ ਕੋਈ ਨਾ ਕੋਈ ਸਿੱਟਾ ਕੱਢਾਂਗੇ। ਸਾਨੂੰ ਘੰਟਾ ਕੁ ਦੇ ਦਿਓ।
Take your time, take your time, ਆਰਾਮ ਨਾਲ, ਔਰ ਤੁਸੀਂ ਰਿਪੋਰਟ ਦਿਓ ਉੱਥੇ।
Thank you sir, thank you sir, thank you.
ਆ ਜਾਓ ਜੀ, ਆਪਾਂ ਬਾਕੀ ਗੱਲ ਆਰਾਮ ਨਾਲ ਜਾਓ ਤੁਸੀਂ, ਬੇਫਿਕਰ ਬੇਫਿਕਰ।
ਮੈਂ।
ਉਹਨਾਂ ਨੂੰ ਇਹ ਨਹੀਂ ਪਤਾ ਕਿ ਆ ਦੁਕਾਨਾਂ ਪਿਛਲੇ ਤੇਈ ਸਾਲ ਤੋਂ ਇੱਥੇ ਨੇ, ਤੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਦੁਕਾਨਾਂ ਕਿਹੜੀ ਅਥਾਰਟੀ ਨਾਲ ਇੱਥੇ ਨੇ, ਤੇ ਜ਼ਮੀਨ ਹੈ ਜਿਹੜੀ ਜਿਹੜੀ ਤੇ ਸਰਕਾਰ ਨੇ ਹੀ ਸੱਤਰ ਸੱਤਰ ਤੇ ਢਾਈ ਲੱਖ ਰੁਪਇਆ ਲੈ ਕੇ ਦੁਕਾਨਾਂ ਬਣਾਈਆਂ, ਤਾਂ ਇਹ ਕਿਹੜੀ ਅਥਾਰਟੀ 'ਚ ਕਿਹਦੇ ਥੱਲੇ ਹੈ? ਤਹਿਸੀਲਦਾਰ ਸਾਹਿਬ ਨੂੰ ਪਤਾ ਹੀ ਨਹੀਂਗਾ। ਮਤਲਬ ਮੇਰੇ ਲਈ ਇਹ ਸਰਪ੍ਰਾਈਜ਼ ਸੀ। ਤੁਸੀਂ ਅੱਗੇ ਪੁੱਡਾ ਗਲਾਡਾ, ਹਜੇ ਜਦ ਕੇ ਪੁੱਡਾ ਨਹੀਂ ਹੈ ਤਾਂ ਮੈਨੂੰ ਲੱਗਦਾ ਲੁਧਿਆਣੇ ਵਾਲੇ ਗਲਾਡਾ ਦੇ ਥੱਲੇ ਹੈ, ਗਲਾਡਾ ਥੱਲੇ ਹੈ ਨਾ, ਉਹ ਪੁੱਡਾ ਹੀ ਕਹਿ ਗਏ। ਚਲੋ ਗਲਾਡਾ ਥੱਲੇ ਨੂੰ ਕਿਉਂ ਲਿਆ ਗਿਆ?
ਕਿਹਦੇ ਆਰਡਰ ਨਾਲ ਲਿਆ ਗਿਆ, ਮੈਂ ਮੰਨ ਸਕਦਾ ਨਹੀਂ ਪਤਾ, ਪਰ ਤੁਸੀਂ ਇਸ ਜਗ੍ਹਾ ਦੇ ਤਹਿਸੀਲਦਾਰ ਹੋ ਤੇ ਆ ਚਾਲੀ ਦੁਕਾਨਾਂ ਨੇ, ਉਹ ਕਿਸ ਜ਼ਮੀਨ ਥੱਲੇ ਨੇ ਜਾਂ ਉੱਤੇ ਨੇ ਜਾਂ ਕਿਸ ਅਥਾਰਟੀ ਨਾਲ ਨੇ, ਤੇ ਉਹਨਾਂ ਨੂੰ ਪਤਾ ਹੀ ਨਹੀਂ ਆ। ਮੈਂ ਸਰਪ੍ਰਾਈਜ਼ਡ। ਪਹਿਲੀ ਗੱਲ ਤਾਂ ਇਹ ਹੈਰਾਨਗੀ ਦੀ ਗੱਲ ਹੈ ਕਿ ਸਾਡਾ ਇਸ ਤੰਤਰ ਚੱਲ ਰਿਹਾ। ਅਗਲੀ ਗੱਲ, ਉਹਨਾਂ ਨੂੰ ਨਹੀਂ ਪਤਾ, ਕੁਝ ਗੱਲਾਂ ਮੈਂ ਤੁਹਾਨੂੰ ਦੱਸ ਦਿੰਦਾ, ਮੈਨੂੰ ਪਤਾ ਹੈ। ਆ ਪਿੱਛੇ ਬਾਈ ਜੀ ਤੁਸੀਂ ਵੇਖ ਰਹੇ ਹੋਵੋਗੇ ਬਾਰਾਂ ਕਿੱਲੇ ਜਗ੍ਹਾ ਹੈ, ਇੱਥੇ ਕਚਹਿਰੀਆਂ ਹੁੰਦੀਆਂ ਸੀ ਔਰ ਇਹ ਸ਼ਹਿਰ ਦੇ ਜਮਾਂ ਵਿੱਚ ਜਗ੍ਹਾ ਹੈ, ਸਭ ਤੋਂ ਪ੍ਰਾਈਮ ਏਰੀਆ ਹੈ। ਮੈਨੂੰ ਲੱਗਦਾ ਕਰੋੜਾਂ ਦੀ ਜ਼ਮੀਨ ਕਾਫੀ ਜ਼ਿਆਦਾ ਹੋਊਗੀ। ਅਪਰੋਕਸੀਮੇਟਲੀ ਕਿੰਨੀ ਕੁ ਦੀ ਹੋਊਗੀ, ਤੁਹਾਨੂੰ ਆਈਡੀਆ ਕਿਸੇ ਨੂੰ? ਹਾਂ,
ਅਰਬਾਂ ਚ ਹੋਣੀ ਹੈ ਤਾਂ।
ਅਰਬਾਂ ਚ ਹੋਊਗੀ ਨਾ, ਸੌ ਕਰੋੜ ਤੋਂ ਉੱਤੇ ਹੈ। ਹੁਣ ਇਹ ਮਸਲਾ ਕੀ ਹੈ? ਮਸਲਾ ਇਹ ਜੁੜਿਆ ਹੋਇਆ ਸਰ, ਪਹਿਲਾਂ ਲੈਂਡ ਪੂਲਿੰਗ, ਫਿਰ ਅਗਲੀ ਕੋਸ਼ਿਸ਼ ਹਾਈ ਰਾਈਜ਼ ਬਿਲਡਿੰਗ, ਫਿਰ ਤੀਜੀ ਕੋਸ਼ਿਸ਼ ਜਿਹੜੀ ਚੱਲ ਰਹੀ ਹੈ ਕਿ ਵੱਡੇ ਸ਼ਹਿਰਾਂ ਦੇ ਨੇੜੇ ਜਿੰਨੀਆਂ ਪੰਚਾਇਤੀ ਜ਼ਮੀਨਾਂ ਨੇ ਉੱਥੇ ਇਕਨੋਮਿਕਲੀ ਵੀਕਰ ਸੈਕਸ਼ਨ ਹੁੰਦਾ ਜਿਹੜਾ ਈ ਡਬਲਯੂ ਐਸ ਦੇ ਤਹਿਤ ਥੋੜੇ ਜਿਹੇ ਹਿੱਸੇ 'ਚ ਬਿਲਡਿੰਗ ਬਣਾ ਕੇ ਘਰ ਦੇ ਦਿਓ ਤੇ ਬਾਕੀ ਜ਼ਮੀਨ ਹੜੱਪ ਲਓ। ਚੌਥੀ ਕੋਸ਼ਿਸ਼ ਆ ਹੈ ਕਿ ਜਿੰਨੀਆਂ ਵੀ ਪੀ ਡਬਲਯੂ ਡੀ, ਬਿਜਲੀ ਬੋਰਡ ਜਾਂ ਗਲਾਡਾ, ਜਿੰਨੇ ਵੀ ਐਫ ਜੇ ਕਹਿ ਲਓ ਆਪਣੀਆਂ ਛੇ ਡਿਵੀਜ਼ਨਾਂ ਨੇ, ਜਿੰਨੀਆਂ ਵੀ ਉਹ ਜ਼ਮੀਨਾਂ ਨੇ ਉਹਨਾਂ ਨੂੰ ਜਾਂ ਤਾਂ ਵੇਚਿਆ ਜਾਵੇ ਜਾਂ ਉਹਨਾਂ ਦੇ ਅਗੇਂਸਟ ਲੋਨ ਕ੍ਰੀਏਟ ਕੀਤਾ ਜਾਵੇ। ਉਹਦੇ ਲਈ ਇਹ ਪੰਜਾਬ ਸਰਕਾਰ ਦੀ ਜੋ ਸਾਜ਼ਿਸ਼ ਦਰ ਸਾਜ਼ਿਸ਼ ਗੱਲਾਂ ਆ ਰਹੀਆਂ ਨੇ, ਉਹਦੇ 'ਚ ਅਗਲੀ ਕੜੀ ਹੈ ਉਸੇ ਦੇ ਤਹਿਤ। ਨਹੀਂ ਤਾਂ ਮੈਨੂੰ ਇੱਕ ਗੱਲ ਦੱਸੋ, ਪੰਜਾਹ ਸਾਲ ਦੇ ਲੋਕ ਇੱਥੇ ਨੇ, ਤੇਈ ਸਾਲ ਦੀਆਂ ਦੁਕਾਨਾਂ ਔਰ ਉਦੋਂ ਪਹਿਲਾਂ ਬਾਈ ਸਾਲ ਦੇ, ਔਰ ਸਡਨਲੀ ਤੁਸੀਂ ਉਹਨਾਂ ਨੂੰ ਨੋਟਿਸ ਭੇਜਦੇ ਹੋ ਕਿ ਜਾਓ। ਓਏ ਐਂ ਤਾਂ ਤੁਸੀਂ ਯਾਰ ਕਿਰਾਏਦਾਰ ਨੂੰ ਨਹੀਂ ਭੇਜ ਸਕਦੇ। ਕੋਈ ਬੰਦਾ ਕਿਰਾਏ ਤੇ ਰਹਿ ਗਿਆ, ਭੇਜ ਕੇ ਵਿਖਾਓ ਜੇ ਉਹ ਕਵੇ ਨਾ ਤਾਂ। ਅਦਾਲਤ ਬਿਨਾਂ ਨਹੀਂ ਕਰ ਸਕਦੇ। ਇਹਨਾਂ ਨੂੰ ਨੋਟਿਸ ਭੇਜ ਕੇ ਆਂਦੇ ਜਾਓ। ਇਹ ਕਿਵੇਂ ਹੋ ਗਿਆ? ਇਹਦੇ ਪਿੱਛੇ ਮੋਟਿਵ ਕੀ ਹੈ?
ਮਾਨ ਸਾਹਿਬ, ਇਸ ਟਾਈਮ ਸੋਲੂਸ਼ਨ ਕੀ ਕੱਢਿਆ ਗਿਆ ਤੁਹਾਡਾ ਜਿਹੜਾ ਚੱਲਿਆ? ਇਸ ਟਾਈਮ ਕੀ ਸੋਲੂਸ਼ਨ ਕੱਢਿਆ ਜੋ ਧਰਨਾ ਅੱਜ ਚੱਲਿਆ ਵਾ?
ਸੋਲਿਊਸ਼ਨ ਇਹ ਕੱਢਿਆ ਗਿਆ, ਇੱਕ ਤਾਂ ਤੁਹਾਡੇ ਕੈਮਰਿਆਂ ਰਾਹੀਂ ਪੂਰੀ ਦੁਨੀਆ ਨੂੰ, ਪੰਜਾਬੀ ਵਰਲਡ ਨੂੰ ਅਸੀਂ ਇਹ ਗੱਲ ਦੱਸੀ ਹੈ ਕਿ ਆਹ ਵੇਖੋ, ਇੱਕ ਅਗਲੀ ਕੜੀ 'ਚ ਧੱਕਾ ਆ ਰਿਹਾ, ਜਿਵੇਂ ਲੈਂਡ ਪੂਲਿੰਗ ਦਾ ਸੀ। ਦੇਖੋ, ਕੁਝ ਪਾਲਿਸੀਜ਼ ਸਰਕਾਰ ਆਪਦੀ ਮਰਜ਼ੀ ਨਾਲ, ਕਿਉਂਕਿ ਤਾਕਤ ਆਪਾਂ ਦਿੱਤੀ ਹੈ, ਉਹ ਕੁਝ ਵੀ ਨੋਟੀਫਿਕੇਸ਼ਨ ਕਰ ਦਿੰਦੀ ਹੈ। ਉਹਨੂੰ ਅਦਾਲਤ ਤਾਂ ਰੋਕੂਗੀ, ਉਹ ਵੀ ਕਾਰਵਾਈ ਅਸੀਂ ਕਰਾਂਗੇ, ਪਰ ਸਭ ਤੋਂ ਵੱਡੀ ਅਦਾਲਤ ਹੁੰਦੀ ਹੈ ਲੋਕਾਂ ਦੀ। ਜਦੋਂ ਲੋਕਾਂ ਦਾ ਦਬਾਅ ਬਣਦਾ ਹੈ, ਮੈਨੂੰ ਇਹ ਦੱਸੋ ਤੁਸੀਂ, ਜਦੋਂ ਲੈਂਡ ਪੂਲਿੰਗ ਆਈ ਸੀ ਲੈਂਡ ਪੂਲਿੰਗ ਦਾ ਇਹਨਾਂ ਨੇ ਵਾਪਸ ਕਿਉਂ ਲਿਆ? ਜਿਹੜਾ ਨਵਾਂ ਐਕਟ ਬਣਾ ਕੇ ਲਿਆ ਰਹੇ ਸੀ ਲੈਂਡ ਦਾ, ਉਹ ਨਹੀਂ ਦੋ ਹਜ਼ਾਰ ਤੇਰਾਂ ਵਾਲੀ ਨਹੀਂ ਸੀ, ਨਵੀਂ ਸੀ, ਉਹ ਕਿਵੇਂ ਵਾਪਸ ਲੈ ਲਿਆ? ਕਿਉਂਕਿ ਲੋਕਾਂ ਦੀ ਅਦਾਲਤ ਆਂਦੀ ਤੁਸੀਂ ਸਾਡੇ ਲਈ ਫੈਸਲਾ ਕਰ ਰਹੇ ਹੋ ਤੇ ਸਾਨੂੰ ਹੀ ਲੁੱਟੀ ਜਾ ਰਹੇ ਹੋ। ਹੁਣ ਵੀ ਅੱਜ ਅਸੀਂ ਤੁਹਾਡੇ ਕੈਮਰਿਆਂ ਰਾਹੀਂ ਪੂਰੇ ਸੰਸਾਰ ਨੂੰ ਦੱਸਿਆ ਔਰ ਕੋਰਟ ਦੇ ਵਿੱਚ, ਹਾਈ ਕੋਰਟ 'ਚ ਵੀ ਇਹਦੀ ਰਿਟ ਜਾਊਗੀ। ਔਰ ਨਾਲ ਨਾਲ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਰਿਹਾ ਕਿ ਆਹ ਦੁਕਾਨਾਂ ਸਰਕਾਰ ਨੇ ਬਣਾਈਆਂ ਔਰ ਇਹਨਾਂ ਦੁਕਾਨਾਂ ਦਾ ਇਹ ਕਿਰਾਇਆ ਦਿੰਦੇ ਨੇ ਔਰ ਹਰ ਸਾਲ ਉਹ ਕਿਰਾਇਆ ਇਨਕਰੀਜ਼ ਹੁੰਦਾ ਹੈ, ਤਾਂ ਇਹਨਾਂ ਨੂੰ ਹਟਾਉਣ ਦਾ ਮੋਟਿਵ ਕੀ ਹੈ? ਤੁਹਾਡੇ ਸਾਹਮਣੇ ਮੈਂ ਪੁੱਛਿਆ ਤਹਿਸੀਲਦਾਰ ਨੂੰ ਕਿ ਭਾਈ ਰੀਜ਼ਨ ਕੀ ਹੈ, ਕਿਹੜੇ ਕੰਮ ਲਈ ਦੁਕਾਨਾਂ ਹਟਾ ਰਹੇ ਹੋ, ਦੱਸ ਤਾਂ ਦਿਓ। ਆਂਦੇ ਪਤਾ ਹੀ ਨਹੀਂ। ਔਰ ਮੈਂ ਤੁਹਾਨੂੰ ਲਿਖ ਕੇ ਦਿੰਨਾ, ਆ ਇੱਕ ਜਿਹੜਾ ਇੱਥੇ ਕਾਉਂਸਲਰ ਸੀਗਾ, ਉਹ ਜਿਹੜਾ ਖੜਾ ਸੀ ਪਹਿਲਾਂ ਨਗਰ ਕੌਂਸਲ ਦਾ ਪ੍ਰਧਾਨ ਖੜਾ ਸੀ, ਮੈਂ ਉਹ ਤੋਂ ਵੀ ਇਹ ਗੱਲ ਪੁੱਛੀ, ਕਾਫੀ ਗੱਲਾਂ ਕਰੀ ਜਾਂਦਾ ਸੀ, ਮੈਂ ਉਹ ਤੋਂ ਇੰਨੀ ਗੱਲ ਪੁੱਛੀ ਕਿ ਭਾਈ ਮੇਰਿਆ ਤੂੰ ਆਣਾ ਸਾਡਾ ਐਮਐਲਏ ਡਿਸਕਸ਼ਨ ਕਰੂਗਾ ਅਸੈਂਬਲੀ 'ਚ ਜਾ ਕੇ, ਕਿਹੜੀ ਗੱਲ ਦੀ ਡਿਸਕਸ਼ਨ ਕਰੂਗਾ, ਇਹ ਜ਼ਮੀਨ ਕਾਹਦੇ ਲਈ ਲੈ ਰਹੇ ਹੋ ਤੇ ਪਹਿਲਾਂ ਕਿਹਦੇ ਨਾਤੇ ਇਹਨਾਂ ਕੋਲ ਅਸੀਂ ਦੱਸ ਤਾਂ ਦੇ। ਔਰ ਦੁੱਖ ਦੀ ਗੱਲ ਹੈ, ਸ਼ਰਮ ਦੀ ਵੀ ਗੱਲ ਹੈ ਕਿ ਉਹਨੂੰ ਕੱਖ ਨਹੀਂ ਪਤਾ ਸੀ। ਉਹ ਨਗਰ ਕੌਂਸਲ ਦਾ ਪ੍ਰਧਾਨ ਹੈ ਔਰ ਉਹਨੂੰ ਇਹ ਨਹੀਂ ਪਤਾ ਕਿ ਇਹ ਜ਼ਮੀਨ ਕਾਹਦੇ ਲਈ ਲਈ ਜਾ ਰਹੀ ਹੈ ਤੇ ਕਾਹਦੇ ਲਈ ਇਹ ਪਹਿਲਾਂ ਸੀਗੀਆਂ, ਪਤਾ ਹੀ ਕੱਖ ਨਹੀਂ।
ਮਾਨ ਸਾਹਿਬ,
ਮਾਨ ਸਾਹਿਬ, ਜਿੱਦਾਂ ਅੱਜ ਜੀਰੇ ਦੇ ਵਿੱਚ ਇਹ ਕੰਮ ਹੋ ਰਿਹਾ, ਹੋਰਾਂ ਸ਼ਹਿਰਾਂ ਦੇ ਵਿੱਚ ਵੀ ਪੰਜਾਬ ਸਰਕਾਰ ਇਦਾਂ ਦੇ ਐਕਸ਼ਨ ਕਰ ਸਕਦੀ?
ਜੀ ਬਿਲਕੁਲ ਕਰ ਰਹੀ ਹੈ। ਲੈਂਡ ਪੂਲਿੰਗ ਕੱਲਾ ਕੋਈ ਬਾਹਠ ਹਜ਼ਾਰ ਕਿੱਲਾ ਨਹੀਂ ਸੀ, ਉਹ ਡੇਢ ਲੱਖ ਕਿੱਲਾ ਸੀ। ਔਰ ਜਿਹੜੀਆਂ ਪੰਚਾਇਤਾਂ ਦੀ ਜ਼ਮੀਨ ਲੈ ਰਹੀ ਹੈ, ਬਾਰਾਂ ਪਿੰਡਾਂ ਦੀ ਲਿਸਟ ਤਾਂ ਮੇਰੇ ਕੋਲੇ ਆ ਮੋਹਾਲੀ ਦੇ ਨਾਲ ਦਿਆਂ ਦੀ, ਬਾਕਰਪੁਰ, ਸਨੇਟੀ ਔਰ ਬਹੁਤ ਪਿੰਡ ਨੇ, ਔਰ ਐਂ ਹੀ ਜਿੰਨੇ ਵੱਡੇ ਸ਼ਹਿਰ ਨੇ ਉਹ ਨੇੜੇ ਤੇੜੇ ਜ਼ਮੀਨਾਂ ਲੈ ਰਹੀ। ਹੁਣ ਅਗਲੀ ਕੰਮ ਉਹਨਾਂ ਨੇ ਕੀ ਕੀਤਾ, ਆਹ ਵਾਲਾ ਕੀ ਪੀ ਡਬਲਯੂ ਡੀ ਆਪਣਾ ਬਿਜਲੀ ਬੋਰਡ, ਗਮਾਡਾ, ਗਲਾਡਾ, ਇਹ ਜਿੰਨੇ ਨੇ ਇਹਨਾਂ ਦੀਆਂ ਜ਼ਮੀਨਾਂ ਆ ਤੁਹਾਡੇ ਸਾਹਮਣੇ ਉਦਾਹਰਣ ਹੈ। ਅਗਲਾ ਤੁਹਾਨੂੰ ਮੈਂ ਦੱਸਾਂ, ਪੰਜਾਂ ਸ਼ਹਿਰਾਂ ਦਾ ਮੈਨੂੰ ਪਤਾ ਹੈ, ਜਿਹਦੇ 'ਚ ਇੱਕ ਪਟਿਆਲਾ ਵੀ ਹੈ, ਜਿਹਦੇ 'ਚ ਅੰਮ੍ਰਿਤਸਰ ਵੀ ਹੈ, ਜਿੱਥੋਂ ਦੀਆਂ ਜ਼ਮੀਨਾਂ ਲੈ ਰਹੇ ਨੇ। ਕਾਰਨ ਕੀ ਹੈ ਕਿ ਡੇਢ ਸਾਲ ਬਚਿਆ ਹੈ। ਇੱਕ ਤਾਂ ਇਹ ਆਪਦੀ ਕੋਈ ਅਜੀਬ ਜੀ ਪਾਲਿਸੀ ਹੈ, ਉਹਦੇ ਤਹਿਤ ਪੈਸਾ ਚਾਹੀਦਾ ਹੈ ਤੇ ਬਾਕੀ ਪੈਸਾ ਕਰਪਸ਼ਨ ਦੇ ਨਾਤੇ ਚਾਹੀਦਾ ਹੈ ਕਿ ਉਹ ਪੈਸਾ ਲਈਏ ਤੇ ਫਿਰ
ਅੱਛਾ, ਇੱਕ
ਮਾਨ ਸਾਹਿਬ,
ਜਾਈਏ।
ਇੱਕ
ਜੋ ਨੇਪਾਲ ਚ ਹੋਇਆ, ਕੀ ਲੱਗਦਾ ਜਿਸ ਹਿਸਾਬ ਦਾ ਮਾਹੌਲ ਚੱਲ ਰਿਹਾ ਇੱਥੇ ਵੀ ਇਹ ਕੁਝ ਹੋ ਸਕਦਾ?
ਹੁਣ ਮੈਨੂੰ ਇਹ ਦੱਸੋ ਨੇਪਾਲ 'ਚ ਇਹ ਕਿਉਂ ਹੋਇਆ?
ਨੇਪਾਲ 'ਚ ਤੁਹਾਨੂੰ ਪਤਾ ਕਿਉਂ ਹੋਇਆ? ਉੱਥੇ ਇੱਕ ਨਿੱਪੋ ਕਿੱਡ ਵਾਲਾ ਮਾਮਲਾ ਚਾਲੂ ਹੋਇਆ ਸੀ। ਨਿੱਪੋ ਕਿੱਡ, ਨਿੱਪੋ ਕਿੱਡ ਮੀਨ ਜਿਹੜੇ ਬੱਚੇ ਬਹੁਤ ਅਮੀਰ ਮਾਂ-ਬਾਪ ਦੇ ਬੱਚੇ ਨੇ, ਉਹ ਪੰਜ ਪੰਜ ਕਰੋੜ, ਪੰਜ ਪੰਜ ਸੌ ਕਰੋੜ ਐਂ ਲਾ ਰਹੇ ਨੇ, ਤੇ ਇੱਕ ਪਾਸੇ ਲੋਕਾਂ ਕੋਲੇ ਪੰਜ ਹਜ਼ਾਰ ਵੀ ਹੈ ਨਹੀਂ। ਇਸ ਕਰਕੇ ਲੋਕਾਂ ਨੇ ਬਗਾਵਤ ਕੀਤੀ, ਉਹਨਾਂ ਹੀ ਮੰਤਰੀਆਂ ਨੂੰ ਭਜਾ ਕੇ ਕੁੱਟਿਆ। ਹੁਣ ਮੈਨੂੰ ਦੱਸੋ, ਆ ਸਾਡੇ ਪੰਜਾਬ 'ਚ ਜ਼ੀਰੇ 'ਚ ਖੜ ਕੇ ਇੱਕ ਨਗਰ ਕੌਂਸਲ ਦਾ ਪ੍ਰਧਾਨ ਆਉਂਦਾ ਹੈ ਤੇ ਉਹਨੂੰ ਇਹ ਨਹੀਂ ਪਤਾ ਕਿ ਜ਼ਮੀਨ ਕਿਸ ਕੰਮ ਲਈ ਲਈ ਜਾ ਰਹੀ ਹੈ। ਉਹ ਜ਼ੀਰਾ ਨਗਰ ਕੌਂਸਲ ਦਾ ਪ੍ਰਧਾਨ ਹੈ ਤੇ ਜ਼ੀਰੇ ਦੀ ਸਭ ਤੋਂ ਪ੍ਰਾਈਮ ਲੋਕੇਸ਼ਨ ਹੈ, ਉਹਦਾ ਨਹੀਂ ਪਤਾ ਉਹਨੂੰ, ਤੇ ਫਿਰ ਮੈਨੂੰ ਦੱਸੋ ਨਗਰ ਕੌਂਸਲ ਦਾ ਪ੍ਰਧਾਨ ਹੈ। ਇੱਕ ਤਹਿਸੀਲਦਾਰ ਆਉਂਦਾ ਹੈ, ਉਹਨੂੰ ਇਹ ਨਹੀਂ ਪਤਾ ਕਿ ਪਹਿਲਾਂ ਜ਼ਮੀਨ ਕਿਹੜੇ ਕਾਨੂੰਨ ਤਹਿਤ ਇਹਨਾਂ ਦੁਕਾਨਾਂ ਦੇ ਕੋਲੇ ਹੈ ਤੇ ਕਿਹੜੇ ਕਾਨੂੰਨ ਤਹਿਤ ਕਿਹੜੇ ਕੰਮ ਲਈ ਉਹ ਇਹਨਾਂ ਤੋਂ ਜ਼ਮੀਨ ਲਈ ਜਾ ਰਹੀ ਹੈ।
ਮਾਨ ਸਾਹਿਬ, ਜੇ ਆਉਣ ਵਾਲੇ
ਤੇ ਮੈਨੂੰ ਦੱਸੋ ਇਹ ਕੀ ਹੈ?